हलका गुरदासपुर से सभी मुख्य राजनीतिक दलों के प्रत्याशियों को जमीन पर उतारा जा चुका है। 2 दिन पहले कांग्रेस पार्टी की तरफ से टिकट दिए जाने के बाद आज सुखजिंदर रंधावा के रोड शो में लोगों का जनसैलाब देखने को मिला। वहीं रोड शो दौरान पठानकोट के पूर्व विधायक अमित विज, जिला अध्यक्ष नरेश पुरी, आशीष विज, राकेश बबली समेत बड़ी गिनती में पार्टी कार्यकर्ताओं ने भाग लिया। अमित विज ने कांग्रेस प्रत्याशी सुखजिंदर रंधावा के गले लगकर बधाई दी और पार्टी की जीत का भरोसा दिलवाया। अमित विज ने बताया कि बड़ी गिनती में आज पार्टी के बड़े नेता और कार्यकर्ता सुखजिंदर रंधावा के रोड शो में शामिल होकर उन्हें बधाई देने के लिए खास तौर पर शामिल हुए हैं। अमित विज ने कहा कि लोकसभा हलका गुरदासपुर से कांग्रेस प्रत्याशी सुखजिंदर रंधावा को जीत दिलाकर लोकसभा में भेजा जाएगा। बने रहो हमारे साथ और देखते रहो PUNJAB JK NEWS।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ!
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਗੱਡੀ ਚਲਾਉਂਦਾ ਸੀ। ਉਹ ਇਹ ਕਰਕੇ ਮੈਨੂੰ ਜੇ ਮੈਂ ਅੱਜ ਆਇਆ ਤੇ ਮੈਂ ਆਪਣੇ ਪਰਿਵਾਰ 'ਚ ਆਇਆ, ਮੈਂ ਆਪਣੇ ਲੋਕਾਂ 'ਚ ਆਇਆ। ਮੈਨੂੰ ਕਿਸੇ ਨੂੰ ਇਹ ਨਹੀਂ ਦੱਸਣ ਦੀ ਲੋੜ ਪੈਣੀ ਕਿ ਮੈਂ ਚੀਮਾ ਕੌਣ ਆ, ਮੈਂ ਹੋਰ ਕੌਣ ਆ, ਮੈਂ ਬੱਬੂ ਕੌਣ ਆ। ਮੈਂ ਉੱਥੇ ਬੋਲਦਿਆਂ ਕਿਹਾ, ਮੈਂ ਤੇ ਪਰਨਾ ਜੀ ਉਹਦੇ ਨਾਲ ਐਮਐਲਏ ਰਹੇ ਆ ਤਿੰਨ ਵਾਰੀ, ਪਾਹੜਾ ਇੱਕ ਵਾਰੀ ਰਿਹਾ 2017 ਚ। ਉਸ ਬੰਦੇ ਦੇ ਪੁੱਤ ਨੇ ਮੂੰਹ ਜੂਠਾ ਨਹੀਂ ਕੀਤਾ, ਸੁੱਚੇ ਮੂੰਹ ਹੀ ਵਿਧਾਨ ਸਭਾ ਚੋਂ ਆ ਗਿਆ, ਇੱਕ ਵਾਰੀ ਨਹੀਂ ਬੋਲਿਆ। ਤੇ ਉਹਨੂੰ ਡਿਪਟੀ ਸਪੀਕਰ ਬਣਾਇਆ। ਅਸੀਂ ਹੱਸਦੇ ਹੁੰਦੇ ਉਹਦੇ ਲਾਗੇ ਬੈਠੇ, ਆਪੋਜੀਸ਼ਨ ਚ ਉਹਦੇ ਨਾਲ ਬਹਿੰਦੇ ਨੇ। ਅਸੀਂ ਕਹਿੰਦੇ ਕਿਤੇ ਪੌੜੀਆਂ ਤੇ ਚੜ੍ਹ ਜਾ ਸਪੀਕਰ ਵਾਲੀਆਂ, ਤੇ ਇੱਕ ਵਾਰੀ ਸਪੀਕਰ ਵਾਲੀ ਪੌੜੀ ਵੀ ਨਹੀਂ ਚੜ੍ਹਿਆ। ਪੰਜਾਬ ਦੀ ਗੱਲ ਕਰਾਂਗੇ, ਹਿੰਦੁਸਤਾਨ ਦੀ ਗੱਲ ਕਰਾਂਗੇ, ਬਾਰਡਰ ਦੀ ਗੱਲ ਕਰਾਂਗੇ, ਨੌਜਵਾਨੀ ਦੀ ਗੱਲ ਕਰਾਂਗੇ, ਨਸ਼ੇ ਕਿੱਥੋਂ ਆਏ ਉਹਦੀ ਗੱਲ ਕਰਾਂਗੇ, ਤੇ ਜਿਹੜਾ ਵਪਾਰੀ ਦਾ ਗਲਾ ਘੋਟਿਆ ਜਾ ਰਿਹਾ ਉਹਦੀ ਗੱਲ ਕਰਾਂਗੇ। ਉਹ ਕਰਾਂਗੇ ਕਿ ਇੱਕ ਹੀ ਪਰਿਵਾਰ ਜਾਂ ਦੋ ਤਿੰਨ ਪਰਿਵਾਰ ਕਿਉਂ ਅਮੀਰ ਹੋ ਰਹੇ ਨੇ, ਬਾਕੀ ਕਿਉਂ ਨਹੀਂ ਅਮੀਰ ਪਰਿਵਾਰ ਹੋ ਰਹੇ। ਇਹ ਚੀਜ਼ਾਂ ਆਪਾਂ ਸਾਰੀਆਂ, ਜਿਹੜੇ ਵਪਾਰ ਆ ਉਹ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਆ, ਅਸੀਂ ਰੀੜ੍ਹ ਦੀ ਹੱਡੀ ਨੂੰ ਕਮਜ਼ੋਰ ਕਰ ਰਹੇ ਹਾਂ, ਉਹ ਪਾਰਲੀਮੈਂਟ 'ਚ ਗੱਲ ਕਰਾਂਗੇ। ਜਿਹੜਾ ਰਾਹੁਲ ਗਾਂਧੀ ਨੇ ਕਿਹਾ ਡਰੋ ਮਤ, ਤੇ ਡਰ ਕੇ ਰਾਜ ਨਹੀਂ ਹੁੰਦੇ, ਡਰਾ ਕੇ ਰਾਜ ਨਹੀਂ ਹੁੰਦੇ, ਰਾਜ ਹੁੰਦਾ ਕਿਸੇ ਨਾਲ ਪਿਆਰ ਕਰਕੇ। ਉਹ ਤਗੜੇ ਹੋਵੋ, ਆਪਾਂ ਜਿੱਤ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੋਏਗੀ ਤੇ ਪਾਰਲੀਮੈਂਟ 'ਚ ਜਾ ਕੇ ਗੁਰਦਾਸਪੁਰ ਦਾ ਝੰਡਾ ਗੱਡਿਆ ਜਾਏਗਾ। ਇਹ ਨਹੀਂ ਹੋਏਗਾ ਕਿ ਇੱਥੋਂ ਜਿਹੜਾ ਬੋਲ ਕੇ ਜਾਏਗਾ ਉਹ ਗੂੰਗਾ ਭਲਵਾਨ ਨਹੀਂ ਹੋਏਗਾ, ਉਹ ਨਹੀਂ ਹੋਏਗਾ ਜਿਹੜਾ 5 ਸਾਲਾਂ ਦੇ ਵਿੱਚ ਬੀਜੇਪੀ ਦਾ ਐਮਪੀ ਇੱਕ ਵਾਰ ਵੀ ਹਾਜ਼ਰੀ ਲਾਉਣ ਨਹੀਂ ਗਿਆ। ਉੱਥੇ ਗੂੰਜ ਪਏਗੀ ਗੁਰਦਾਸਪੁਰ ਦੀ, ਉੱਥੇ ਪਾਰਲੀਮੈਂਟ ਗੂੰਜੇਗੀ ਪੰਜਾਬ ਲਈ, ਪਾਰਲੀਮੈਂਟ ਗੂੰਜੇਗੀ ਹਿੰਦੁਸਤਾਨ ਦੇ ਬਾਰਡਰ ਦੀ, ਜਿਹੜੇ ਅਸੀਂ ਹਿੱਕ ਤੇ ਬੈਠੇ ਆ ਪਾਕਿਸਤਾਨ ਦੀ, ਗੱਲ ਉਹਦੀ ਹੋਏਗੀ। ਅੱਜ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਕਹਿੰਦਾ ਕਿ ਚਾਈਨਾ ਕਿੱਦਾਂ ਅੰਦਰ ਚੀਨ ਆ ਰਿਹਾ ਹਿੰਦੁਸਤਾਨ 'ਚ? ਕਿਉਂ ਨਹੀਂ ਅਸੀਂ ਡਰੋਨ ਰੋਕ ਰਹੇ? ਇਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਕੀਤੀਆਂ ਜਾਣਗੀਆਂ ਔਰ ਖੁੱਲ੍ਹ ਕੇ ਬੋਲਿਆ ਜਾਏਗਾ ਕਿ ਦੇਸ਼ ਬਚਾਉਣਾ, ਪੰਜਾਬ ਬਚਾਉਣਾ, ਨਸ਼ਿਆਂ ਨੂੰ ਖਤਮ ਕਰਨਾ, ਇਹ ਸਾਡੀ ਪਹਿਲੀ ਹੋਏਗੀ। ਚਲੋ।